ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਨਹਿਰਗਰਦੀ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਨਾਮ?
ਉਹਨਾਂ ਦਾ ਨਾਮ ਮੱਖਣ ਹੈ।
ਤੁਹਾਡਾ ਕੀ ਨਾਮ ਜੀ?
ਮੇਰਾ ਪਿੰਕੀ ਹੈ। ਇੱਥੇ ਲੜਾਈ ਬਸ ਹੋਈ ਹੈ, ਮੇਰੇ ਬੇਟੇ ਨੂੰ ਪਤਾ। ਮੇਰੀ ਬੇਟੀ ਦਾਖਲ, ਮੈਂ ਤਾਂ ਉੱਥੋਂ ਆ ਗਈ, ਆਪਰੇਟ ਹੋਇਆ ਤਾਂ ਉਹਦਾ। ਮੈਂ ਕਿਤੇ ਹਸਪਤਾਲ, ਮੈਂ ਉੱਥੋਂ ਦੌੜ ਕੇ ਆ ਗਈ ਤੇ ਰੋਂਦੀ ਕੰਬਦੀ।
ਡੈਥ ਹੋ ਗਈ ਹੈ?
ਡੈਥ ਉਹਦੀ ਹੋ ਗਈ ਹੈ।
ਗੋਲੀਆਂ ਮਾਰਨ ਕਰ ਹੋਈ ਆ।
ਗੋਲੀਆਂ ਮਾਰਨ ਕਰਕੇ ਹੋ ਗਈ ਹੈ।
ਪੁਲਿਸ ਦਾ ਕੋਈ ਅਧਿਕਾਰੀ ਆਇਆ?
ਇੱਥੇ ਆਏ ਆ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ?
ਅਸੀਂ ਉਹਨਾਂ ਕੋਲ ਇਨਸਾਫ ਲੈਣਾ ਚਾਹੁੰਦੇ ਆ।
ਪਿਓ ਨੂੰ ਵੀ ਜਿੰਨੇ ਨਾਲ ਉਹ ਵਾ ਭੁੱਲੇ ਦਾ, ਉਹਨੇ ਆਉਂਦਿਆਂ ਚਾਚੇ ਦੇ ਗੋਲੀਆਂ ਮਾਰੀਆਂ ਵਾ। ਅਸੀਂ ਉਹਨੂੰ ਫੜਦੇ ਰਹਿ ਗਏ, ਉੱਧਰ ਨੂੰ ਭੱਜ ਗਿਆ। ਆਹ ਕਾੜਾਂ ਲੱਗੀਆਂ ਦੋਵੇਂ ਉਹਦੀਆਂ ਆਰਤੀਆਂ ਸਾਜਨ ਦੀਆਂ। ਗੋਲੀਆਂ ਮਾਰ ਕੇ ਡਰਾਈਵਰ ਨੂੰ ਭੱਜ ਗਏ ਆ ਜੀ।
ਕੀ ਕਾਰਨ ਕੀ ਸੀਗਾ ਗੋਲੀਆਂ ਮਾਰਨ?
ਡਰਾਈਵਰ ਨੇ ਗੱਡੀ ਧੱਕੇ ਨਾਲ ਵਾੜਨ ਦੇ ਅੰਦਰ, ਚਾਚੇ ਵਾਲੀ ਮੇਰੇ ਵਾਲੀ ਗੱਡੀ ਗਾੜੀ ਲੰਘ ਗਈ। ਉਹਨਾਂ ਗੱਡੀ ਲਾ ਕੇ ਟਾਇਰ ਪਾੜਤਾ। ਉਹਨੇ ਆਪਣੇ ਮਾਲਕ ਘਰੋਂ ਸੱਦਿਆ ਵਾ ਜੀ।
ਉਹਨੇ ਹੱਥ ਜੋੜੇ
ਸਾਜਨ ਆੜ੍ਹਤੀਏ ਨੇ ਗੋਲੀਆਂ ਮਾਰੀਆਂ ਹੁੰਦੇ ਆ ਤੇ ਮੁੜ ਕੇ ਭੱਜ ਗਏ ਆ ਜੀ, ਕਾੜਾਂ ਛੱਡ ਗਏ ਆ ਸਾਜਨ।
ਮੈਂ ਵੱਢਾਂਗਾ ਉਹਨੂੰ ਇੱਥੇ ਹੀ ਰੋਡ 'ਚ। ਨਾਲੇ ਉਹਦੇ ਕੋਲ ਪਿਸਤੌਲ, ਪਿਸਤੌਲ ਉਹਦੇ ਕੋਲ ਕਿੱਥੋਂ ਆ ਗਿਆ ਸਰ?
ਪਿਸਤੌਲ ਕਿੱਥੋਂ ਆ ਰਿਹਾ ਚੋਣ ਜਾਬਤਾ 'ਚ?
ਲਾਇਸੈਂਸ ਹੈਗਾ। ਲੋਕਾਂ ਦਾ ਅਸਲਾ ਬੰਦ ਹੋਇਆ, ਇਹਦੇ ਕੋਲ ਅਸਲਾ ਦੋ ਨੰਬਰ ਦਾ ਕਿੱਥੋਂ ਆ ਗਿਆ?
ਕੀ ਲੱਗਦਾ, ਪੁਲਿਸ ਦੀ ਅਣਗਹਿਲੀ ਹੈ?
ਸਰ।
ਪੁਲਿਸ ਦੀ ਅਣਗਹਿਲੀ ਆ, ਪੁਲਿਸ ਦੀ ਅਣਗਹਿਲੀ ਕਰਦਾ ਹੁੰਦਾ।
ਸਾਜਨ ਕਹਿੰਦਾ ਪੋਸਟਮਾਰਟਮ ਹੋ ਲੈਣ ਦੋ।
ਹਾਂਜੀ।
ਪਤਾ ਲੱਗ ਜੇ ਗੋਲੀਆਂ ਲੱਗੀਆਂ।
ਹਾਂਜੀ, ਤਿੰਨ ਗੋਲੀਆਂ ਲੱਗੀਆਂ।
ਫੇਰ ਲਾਸ਼ ਲਿਆਨੇ ਚੁੱਕ ਕੇ।
ਨਹੀਂ ਸਰ, ਬੰਦਾ ਸਾਡਾ ਵੀ ਨਹੀਂ ਮਰਨ ਵਾਲਾ, ਇੱਕ ਅੱਧੀ ਗੋਲੀ ਨਾਲ ਵੀ ਨਹੀਂ ਮਰਨ ਵਾਲਾ। ਉਹਨੇ ਪਿਸਤੌਲ ਹੀ ਫੜਿਆ ਵਾ। ਪਰ ਇਹਨੇ ਯਕਦਮ ਬੰਦੇ ਨੇ ਫਸਾ ਕੇ ਗੋਲੀਆਂ ਮਾਰੀਆਂ ਉਹਦੇ। ਹਾਂਜੀ।
ਕਿੰਨੇ ਜਣੇ ਸੀ ਗੋਲੀਆਂ? ਉਹ ਇੱਕ ਭਾਜੀ ਮੌਕੇ ਤੇ ਗਵਾਹ, ਉਹਨਾਂ ਨੂੰ।
ਮਨਜੀਤ ਸਿੰਘ ਠੇਕਾ।
ਕੀ ਗੱਲ ਹੋਈ ਭਾਜੀ?
ਭਾਜੀ, ਇੱਥੇ ਗੱਡੀ ਵਾੜਨ ਲੱਗੇ ਸੀ, ਇਹਨਾਂ ਦੀ ਗੱਡੀ ਗੇਟ 'ਚ ਸੀ, ਠੀਕ ਹੈ। ਉਸ ਤੋਂ ਬਾਅਦ ਇਹ ਮੁੰਡਾ ਆਇਆ ਤੇ ਇਹਦੀ ਗੱਡੀ ਗਲਤ ਸੀ, ਇਹਨੇ ਪਿਛਲੇ ਟਾਇਰਾਂ 'ਚ ਮਾਰੀ ਉਹਦੇ ਗੱਡੀ ਆਣ ਕੇ, ਟਾਇਰ ਪਾੜ ਠੀਕ ਹੈ, ਬਹਿਸਾ ਬਸਾਈ ਹੋਈ, ਉਹਨੇ ਫੋਨ ਕੀਤਾ ਤੇ ਮੁੰਡੇ ਆ ਗਏ ਕਾਰ ਲੈ ਕੇ।
ਟਾਇਰ ਪਾੜ ਤੇ।
ਇਹਨਾਂ ਨੇ ਪੁੱਛਿਆ ਕਿਸੇ ਅੱਗੋਂ ਨਹੀਂ, ਆਣ ਕੇ ਰਿਵਾਲਵਰ ਕੱਢੇ ਤੇ ਠਾੜ ਠਾੜ ਗੋਲੀਆਂ ਚਲਾਤੀਆਂ।
ਤੇ ਪੁਲਿਸ ਪ੍ਰਸ਼ਾਸਨ ਨੂੰ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਹੁਣ ਆਏ ਆ, ਹੁਣ ਦੇਖੋ ਕੀ ਕਾਰਵਾਈ ਕਰਦੇ।
ਬਾਅਦ 'ਚ ਆਈ ਆ ਪੁਲਿਸ ਕਿਹੜੀ ਪਹਿਲਾਂ?
ਹੁਣ ਆਏ ਆ ਪੁਲਿਸ ਵਾਲੇ ਤੇ ਗੱਡੀ, ਚਲੋ ਦੇਖੋ ਅੱਗੇ ਕੀ ਕਾਰਵਾਈ ਕਰਦੇ, ਹੁਣ ਜਾ ਕੇ ਪਤਾ ਲੱਗੂ। ਮੁੰਡੇ ਦੀ ਤੇ ਆਨਲਾਈਨ ਡੈਥ ਹੋ ਗਈ।
ਹੈਲੋ, ਹਾਂਜੀ ਬਾਊ ਜੀ, ਸਲਾਮ ਜੀ।